ਪਿੰਡ ਜਾਂਗਲਾ ਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ 530ਵਾਂ ਪ੍ਰਕਾਸ਼ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕਰਵਾਇਆ ਗਿਆ ਕਬੱਡੀ ਟੂਰਨਾਮੈਂਟ, ਇੰਟਰਨੈਸ਼ਨਲ ਖਿਡਾਰੀਆਂ ਨੇ ਕੀਤੀ ਸ਼ਿਰਕਤ, ਜੰਮ ਕੇ ਹੋਏ ਕਬੱਡੀ ਮੁਕਾਬਲੇ, ਜੇਤੂ ਟੀਮਾਂ ਨੂੰ ਬਲਬੀਰ ਸਿੰਘ ਪੰਨੂ ਨੇ ਵੰਡੇ ਇਨਾਮ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ 530ਵੇਂ ਪ੍ਰਕਾਸ਼ ਉਤਸਵ ਨੂੰ ਸਮਰਪਿਤ ਸ਼ਾਮ ਨੂੰ ਪਿੰਡ ਜਾਂਗਲਾ 'ਚ ਕਬੱਡੀ ਮੈਚ ਵੀ ਕਰਵਾਏ ਗਏ ਅਤੇ ਫਾਈਨਲ ਮੈਚ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਅਤੇ ਗੱਗੀ ਕਬੱਡੀ ਕਲੱਬ ਖੀਰਾਂਵਾਲੀ ਵਿਚਕਾਰ ਹੋਇਆ ਅਤੇ ਇਹ ਫਾਈਨਲ ਮੈਚ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਨੇ ਜਿੱਤਿਆ ਅਤੇ ਇਸ ਮੌਕੇ ਇੰਟਰਨੈਸ਼ਨਲ ਖਿਡਾਰੀ ਗੋਪੀ ਫਰੰਦੀਪੁਰੀਆ ਵੀ ਪਹੁੰਚੇ। ਉਹਨਾਂ ਵੱਲੋਂ ਆਪਣੀ ਉਮਦਾ ਖੇਡ ਦਾ ਮੁਜ਼ਾਹਰਾ ਕੀਤਾ ਗਿਆ। ਇਹ ਅੰਤ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਬਲਬੀਰ ਸਿੰਘ ਪੰਨੂ ਵੱਲੋਂ ਜੇਤੂ ਖਿਡਾਰੀਆਂ ਅਤੇ ਜੇਤੂ ਟੀਮ ਨੂੰ ਇਨਾਮ ਵੀ ਵੰਡੇ ਗਏ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਮੌਕੇ ਵੱਖ-ਵੱਖ ਪਿੰਡਾਂ ਅਤੇ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਮੈਚ ਵੇਖਣ ਲਈ ਲੋਕ ਪਹੁੰਚੇ ਹੋਏ ਸਨ।
ਸੰਗਤ ਵਾਸਤੇ ਸਾਰੇ ਹੀ ਪੰਜਾਬੀਆਂ ਨੂੰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਜੋ ਸਾਡੇ ਸਮਾਜ ਵਾਸਤੇ ਜੋ ਸਾਨੂੰ ਇੱਕ ਸੇਧ, ਬੜੀ ਵੱਡੀ ਸੇਧ ਦਿੱਤੀ ਸੀ।
ਉਧਰ Epunjab tv news ਵਾਲੇ ਔਰ ਨੂਰਦੀਪ ਭਰਾ ਦਾ ਫਿਰ ਇੱਕ ਵਾਰੀ ਦਿਲੋਂ ਧੰਨਵਾਦ ਕਰਾਂਗੇ ਆਪਾਂ।
ਮੈਂ ਅੱਜ ਦੇ ਦਿਨ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਦੀ ਸਿੱਖਿਆ ਤੇ, ਦਿੱਤੀ ਹੋਈ ਸਿੱਖਿਆ ਤੇ ਚੱਲੀਏ।
ਬੜੀ ਕਿਰਪਾ ਸੱਚੇ ਪਾਤਸ਼ਾਹ, ਖੇਰਾਂ ਵਾਲੀ ਗੱਗੇ ਦੋਵੇਂ ਵਿਚਕਾਰਾਂ ਦੇ ਵਿੱਚ ਨਾਮ ਆ ਪਿਆਰ ਹੈ, ਬਹੁਤ ਤਗੜਾ ਮੈਚ ਖੇਡਿਆ ਗਿਆ ਹੈ।
ਅੱਜ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਨੇ। ਸਾਡੇ ਸਤਿਕਾਰਯੋਗ ਮਹੰਤ ਤਿਲਕ ਦਾਸ ਜੀ ਜਿਹੜੇ ਅੱਜ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮੰਦਿਰ ਨਾਨਕ ਚੱਕ ਵਿਖੇ ਸੇਵਾ ਨਿਭਾ ਰਹੇ ਨੇ।
ਬਹੁਤ ਬਹੁਤ ਧੰਨਵਾਦ ਗੁਰੂ ਜੀ। ਯਾਰ ਦੁਨੀਆ ਖੜ ਜਾਓ।
ਮੈਂ ਬੜੇ ਮਾਣ ਦੇ ਨਾਲ ਕਹਿ ਸਕਦਾ ਵੀ ਜਦੋਂ ਦੇ ਬਾਬਾ ਜੀ ਸੇਵਾ ਨਿਭਾ ਰਹੇ ਨੇ, ਸੰਗਤ ਦੀ ਦਿਨੋਂ ਦਿਨ, ਦਿਨੋਂ ਦਿਨ, ਦਿਨੋਂ ਦਿਨ ਮਰਿਆਦਾ, ਦਿਨੋਂ ਦਿਨ ਭਾਵਨਾਵਾਂ ਨਾਨਕ ਚੱਕ ਮੰਦਰ ਦੇ ਨਾਲ ਵੱਧ ਰਹੀਆਂ ਨੇ।
ਉਹਦਾ ਦਰਸ਼ਕਾਂ ਨੇ ਆਨੰਦ ਪੂਰਾ ਲਿਆ ਗਰਾਊਂਡ 'ਚ, ਬੇਸ਼ੱਕ ਇਕੱਠ ਕਰਤਾ ਹੈ, ਪਰ ਧੰਨਵਾਦ ਹੈ ਵੀ ਜਿਉਂਦੇ ਰਹੋ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਇਹਨਾਂ ਦੀ ਵੀ ਲੰਮੀ ਉਮਰ ਬਖਸ਼ੇ। ਜਿੰਨੀ ਵੀ ਸੰਗਤ ਸਾਡੀ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੀ ਹੈ, ਉਹਨਾਂ ਦੀ ਵੀ ਹਮੇਸ਼ਾ ਹੀ ਲੰਮੀ ਉਮਰ ਬਖਸ਼ੇ, ਉਹਨਾਂ ਦੇ ਕਾਰੋਬਾਰਾਂ ਤੇ ਵੀ ਮਿਹਰ ਭਰਿਆ ਪ੍ਰਮਾਤਮਾ ਰੱਖੇ।
ਬਈ ਭਰਾ ਬਣ ਕੇ ਥੋੜਾ ਪਿਆਰ ਨਾਲ। ਉਧਰ ਕੱਲ ਨੂੰ 15 ਸਤੰਬਰ ਕਾਲੇ ਨੰਗਲ ਪਿੰਡ ਵਿੱਚ ਬਹੁਤ ਵੱਡਾ ਕਬੱਡੀ ਸ਼ੋਅ ਮੈਚ ਹੈ।
ਲਾਸਟ ਵਿੱਚ ਮੈਂ ਫੇਰ ਅੱਜ ਧੰਨ ਧੰਨ ਬਾਬਾ ਸ਼੍ਰੀ ਚੰਦ ਦੇ ਜਨਮ ਦਿਹਾੜੇ
ਸੰਗਲ
ਉਧਰ ਕਰਦੀ
ਦੀਆਂ
ਕੰਡੀ
ਕਰਨਾ ਸਿੱਧਾ ਹੀ ਉਧਰ।
ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸੰਗਤ ਦਾ ਧੰਨਵਾਦ, ਜੋ ਕਿ ਅੱਜ ਆਪਾਂ ਬਾਬਾ ਸ੍ਰੀ ਚੰਦ ਜੀ ਦਾ 13 ਅਤੇ 14 ਤਰੀਕ ਨੂੰ ਪ੍ਰਕਾਸ਼ ਦਿਹਾੜਾ, 530ਵਾਂ ਪ੍ਰਕਾਸ਼ ਦਿਹਾੜਾ ਸਾਰੀ ਸੰਗਤ ਸਮੂਹ ਨਗਰ ਪਿੰਡ ਜਾਂਗਲਾ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਏ। ਅਸੀਂ ਆਪਣੇ ਪਿੰਡ ਨਗਰ ਦਾ, NRI ਵੀਰਾਂ ਦਾ, ਪ੍ਰਸ਼ਾਸਨ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੇਲੇ ਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਏ। ਇਹ ਮੇਲੇ ਵਿੱਚ 2 ਦਿਨ ਧਾਰਮਿਕ ਦੀਵਾਨ ਹੁੰਦਾ ਹੈ ਪਹਿਲਾਂ 4 ਵਜੇ ਤੱਕ, ਉਪਰੰਤ ਕਬੱਡੀ ਟੂਰਨਾਮੈਂਟ ਹੁੰਦਾ ਦੋਨੋਂ ਦਿਨ, ਜੋ ਕਿ ਬਹੁਤ ਵਧੀਆ ਸਫਲਤਾਪੂਰਵਕ ਹੋਇਆ ਹੈ ਜੇ 2 ਦਿਨ ਦਾ ਮੇਲਾ। ਤੇ ਮੇਲੇ ਦੀ ਸਭ ਸੰਗਤਾਂ ਨੂੰ, ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਹਰ ਸਾਲ ਪਿੰਡ ਜਾਂਗਲੇ ਦੇ ਵਿੱਚ ਬਹੁਤ ਤਗੜਾ ਮੇਲਾ, ਤੁਸੀਂ ਦੇਖਿਆ ਹੋਣਾ ਕਿ ਕੱਲ੍ਹ ਵੀ ਇੱਥੇ ਢੋਲ ਕਬੱਡੀਆਂ ਤੇ ਗੁਰੂ ਮਹਾਰਾਜ ਦੇ ਜਿਹੜੇ ਸੀ ਉਹ ਭੰਡਾਰੇ ਲੰਗਰ ਚੱਲ ਰਹੇ ਆ। ਅੱਜ ਵੀ ਉਸੇ ਤਰ੍ਹਾਂ ਜਿਹੜਾ ਵਾ ਗੁਰੂ ਮਹਾਰਾਜ ਦੀਆਂ ਕਬੱਡੀਆਂ ਜਿਹੜੀਆਂ ਗੁਰੂ ਕਿਰਪਾ ਦੇ ਨਾਲ ਹੋਈਆਂ ਨੇ। ਬਹੁਤ ਤਗੜਾ ਮੈਚ ਫਰੰਦੀਪੁਰ ਦਾ ਤੇ ਖੀਰਾਂਵਾਲ ਦਾ ਕਰਵਾਇਆ ਗਿਆ ਵਾ। ਸੋ NRI ਵੀਰਾਂ ਦਾ, ਸਮੂਹ ਨਗਰ ਦਾ, ਇਲਾਕਾ ਨਿਵਾਸੀ ਵੀਰਾਂ ਦਾ ਆਪਾਂ ਫਿਰ ਇੱਕ ਵਾਰੀ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਲੱਖ ਲੱਖ ਮੇਲੇ ਦੀ ਵਧਾਈ ਹੋਵੇ। ਬੜਾ ਮਹਾਰਾਜ ਦੀ ਕਿਰਪਾ ਨਾਲ ਵਧੀਆ ਵਧੀਆ ਸਾਡਾ ਮੇਲਾ ਸਮਾਪਤ ਹੋਇਆ।